ਮੇਰੇ ਚੈਨਲ booksinpunjabi ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਨਾਨਕ ਸਿੰਘ ਦੀ ਲਿਖੀ ਕਹਾਣੀ ਪ੍ਰਭਾਤ ਦਾ ਸੁਪਨਾ। ਮਾਸਟਰ ਕਿਰਪਾ ਰਾਮ ਦਾ ਆਸ਼ਾਵਾਦ ਕੁਝ ਸ਼ੇਖ ਚਿੱਲੀਆਨਾ ਕਿਸਮ ਦਾ ਸੀ। ਉਸ ਦੀ ਆਸ਼ਾ ਦਾ ਕੇਂਦਰ ਵੀ ਬਹੁਤ ਅਜੀਬ ਸੀ। ਕਦੇ ਕਿਸੇ ਸਮੇਂ ਉਸ ਨੇ ਜੰਗੀ ਕਰਜ਼ੇ ਦੇ ਤੀਹ ਚਾਲੀਆਂ ਰੁਪਏ ਦੇ ਬਾਂਡ ਖਰੀਦੇ ਸਨ। ਉਸ ਨੂੰ ਪੱਕਾ ਯਕੀਨ ਸੀ ਕਿ ਜ਼ਰੂਰ ਉਸ ਦਾ ਇਨਾਮ ਨਿਕਲੇਗਾ। ਇਸੇ ਇਨਾਮ ਦੀ ਉਮੀਦ ਉੱਤੇ ਉਹ ਆਪਣੇ ਭਵਿੱਖ ਦੇ ਉੱਚੇ-ਉੱਚੇ ਮਹਿਲ ਉਸਾਰਦਾ ਰਹਿੰਦਾ ਸੀ। ਸ਼ੁਰੂ ਵਿੱਚ ਜਦ ਮੈਂ ਪਠਾਨਕੋਟ ਦੇ ਇੱਕ ਸਕੂਲ ਵਿੱਚ ਟੀਚਰ ਲੱਗਾ ਤਾਂ ਮਾਸਟਰ ਕਿਰਪਾ ਰਾਮ ਨਾਲ ਮੇਰੀ ਮੁੱਢਲੀ ਜਾਣ ਪਛਾਣ ਹੋਈ। ਪਹਿਲਾਂ ਪਹਿਲਾਂ ਤਾਂ ਉਹ ਕੁਝ ਸਨਕੀ ਜਿਹਾ ਜਾਪਿਆ, ਪਰ ਥੋੜ੍ਹੇ ਦਿਨਾਂ ਵਿੱਚ ਹੀ ਉਹ ਮੈਨੂੰ ਕੁਝ ਚੰਗਾ ਚੰਗਾ ਲੱਗਣ ਲੱਗ ਪਿਆ। ਉਸ ਵਿੱਚ ਹੋਰ ਵੀ ਅਨੇਕਾਂ ਗੁਣ ਸਨ, ਪਰ ਉਸ ਦੇ ਜਿਸ ਗੁਣ ਨੇ ਮੈਨੂੰ ਉਸ ਵੱਲ ਵਧੇਰੇ ਖਿੱਚਿਆ, ਉਹ ਸੀ ਉਸ ਦੀ ਜਿੰਦਾ ਦਿਲੀ। ਘਰ ਵਿੱਚ ਤੰਗੀ ਹੋਵੇ, ਜੇਬ ਵਿੱਚ ਭਾਵੇਂ ਕੱਚੀ ਕੌਡੀ ਨਾ ਹੋਵੇ, ਉਹ ਸਦਾ ਆਪਣੇ ਰੰਗ ਵਿੱਚ ਮਸਤ ਰਹਿੰਦਾ ਸੀ। ਤਨਖਾਹ ਸਾਡੀ ਦੋਹਾਂ ਦੀ ਲਗਭਗ ਇੱਕੋ ਜਿੰਨੀ ਸੀ, ਚਾਲੀ ਪੰਤਾਲੀ ਰੁਪਏ, ਤੇ ਇੰਨੇ ਪੈਸਿਆਂ ਨਾਲ ਉਸ ਵਰਗੇ ਵੱਡ ਪਰਿਵਾਰੇ ਦਾ ਬਣਦਾ ਕੀ ਸੀ? ਅਸੀਂ ਤਾਂ ਭਲਾ ਦੋਵੇਂ ਮੀਆਂ ਬੀਵੀ ਸਾਂ, ਪਰ ਮਾਸਟਰ, ਜਿਸ ਦੇ ਤਿੰਨ ਬੱਚੇ ਸਨ, ਇੰਨੀ ਥੋੜ੍ਹੀ ਰਕਮ ਨਾਲ ਕੀਕਣ ਗੁਜ਼ਾਰਾ ਕਰਦਾ ਹੋਵੇਗਾ? ਇਹ ਸੋਚ-ਸੋਚ ਕੇ ਮੈਨੂੰ ਹੈਰਾਨੀ ਹੁੰਦੀ ਸੀ। ਪਰ ਅਸ਼ਕ ਏ ਆਖੋ ਮਾਸਟਰ ਦੇ ਕਿ ਉਸਦੇ ਮੱਥੇ ਤੇ ਕਦੇ ਸ਼ਿਕਨ ਨਹੀਂ ਸੀ ਦੇਖਿਆ। ਕਦੇ-ਕਦੇ ਉਹ ਭਾਨੇ ਸ਼ਾਹ ਦੀ ਬਦਸਲੂਕੀ ਬਾਬਤ ਗਿਲਾ ਜ਼ਰੂਰ ਕਰਦਾ ਸੀ, ਜਿਸ ਪਾਸੋਂ ਕਦੀ ਉਸਨੇ ਸੌ ਰੁਪਏ ਦਾ ਕਰਜ਼ਾ ਚੁੱਕਿਆ ਸੀ ਤੇ ਜਿਹੜਾ ਸੂੰਦਾ-ਸੂੰਦਾ ਇਸ ਵੇਲੇ ਚਾਰ ਸੌ ਤੋਂ ਵੀ ਵੱਧ ਟੱਪ ਗਿਆ ਸੀ। ਪਰ ਨਾਲ ਹੀ ਮਾਸਟਰ ਬੜੀ ਐਂਠ ਨਾਲ ਕਹਿੰਦਾ, ਬਾਂਡ ਦਾ ਇਨਾਮ ਆਉਣ ਦੀ ਢਿੱਲ ਹੈ ਕਿ ਮੱਥੇ ਮਾਰਾਂਗਾ ਸੂ, ਮੈਂ ਕਦੀ ਸਕੇ ਪਿਓ ਦੀ ਕਾਣ ਨਹੀਂ ਸਹੀ। ਉਸ ਨੂੰ ਕੀ ਜਾਣਨਾ ਵਾ, ਤੱਪੜ ਘੜੀਸੀਏ ਜਿਹੇ ਨੂੰ ਮੈਂ। ਕਈ ਟੀਚਰਾਂ ਨੇ ਉਸ ਦਾ ਨਾਮ ਮਾਸਟਰ ਰੇਡੀਓ ਪਾਇਆ ਹੋਇਆ ਸੀ, ਜਿਨ੍ਹਾਂ ਦੀ ਰੀਸੇ ਕਈ ਮੁੰਡੇ ਵੀ ਉਸ ਨੂੰ ਪਿੱਛੋਂ ਕੰਢੀ ਇਸੇ ਨਾਂ ਨਾਲ ਪੁਕਾਰਦੇ ਸਨ। ਪਹਿਲਾਂ ਤਾਂ ਮੈਨੂੰ ਉਸ ਦੇ ਇਸ ਨੂੰ ਉਪਨਾਮ ਬਾਰੇ ਕੁਝ ਸਮਝ ਨਾ ਆਈ, ਪਰ ਮਗਰੋਂ ਛੇਤੀ ਹੀ ਪਤਾ ਲੱਗ ਗਿਆ ਕਿ ਉਸ ਨੂੰ ਰੇਡੀਓ ਕਿਉਂ ਕਿਹਾ ਜਾਂਦਾ ਹੈ। ਉਹ ਬੋਲਦਾ ਜ਼ਿਆਦਾ ਸੀ ਤੇ ਬਹਿਸ ਦਾ ਗੁਣ ਤਾਂ ਉਸ ਨੂੰ ਜਿਵੇਂ ਗੁੜ੍ਹਤੀ ਵਿੱਚ ਮਿਲਿਆ ਸੀ। ਤੁਸੀਂ ਕੋਈ ਨਿਗੂਣੀ ਤੋਂ ਨਿਗੂਣੀ ਗੱਲ ਕਰੋ, ਉਹ ਖਿੱਚ ਘਸੀਟ ਕੇ ਗੱਲ ਬਹਿਸ ਦੇ ਖਰਾਦ ਤੇ ਜਾ ਚਾੜ੍ਹੇਗਾ ਤੇ ਫਿਰ ਤਦ ਤੀਕ ਪਿੱਛਾ ਨਹੀਂ ਛੱਡੇਗਾ ਜਦੋਂ ਤੀਕ ਉਸ ਗੱਲ ਦੇ ਪਰਛੇ ਨਾ ਉੱਡ ਜਾਣ। ਇਸ ਤੋਂ ਛੁੱਟ ਉਸ ਦਾ ਕੱਦ-ਬੁੱਤ ਵੀ ਕਿਸੇ ਹੱਦ ਤੱਕ ਰੇਡੀਓ ਨਾਲ ਮਿਲਦਾ-ਜੁਲਦਾ ਸੀ, ਗੋਲ-ਮਟੋਲ ਤੇ ਹੇਠੋਂ ਉੱਤੋਂ ਮੁਰੱਬਾ। ਜਿੰਨੀ ਉਸ ਦੀ ਜ਼ਬਾਨ ਤੇਜ਼ ਸੀ, ਲੱਤਾਂ ਉਦੋਂ ਵੀ ਜ਼ਿਆਦਾ ਤੇਜ਼ ਸਨ। ਹੁੰਦਿਆਂ ਹੋਇਆਂ ਸਾਡੀ ਜਾਣ-ਪਛਾਣ ਦੋਸਤੀ ਦੇ ਦਰਵਾਜ਼ੇ ਤੇ ਜਾ ਪਹੁੰਚੀ।
ਇਸ ਦਾ ਸਵਾਬ ਹੋਰ ਵੀ ਸੀ, ਸਾਡੀ ਰੋਜ਼ ਦੀ ਸੈਰ ਤੇ ਹਫ਼ਤਾਵਾਰੀ ਪਿਕਨਿਕ। ਮਹੀਨੇ ਮਗਰੋਂ ਤਨਖਾਹ ਜਦੋਂ ਮਿਲੇ, ਉਸ ਤੋਂ ਮਗਰੋਂ ਸਾਡਾ ਐਸ਼ ਦਾ ਪ੍ਰੋਗਰਾਮ ਹੁੰਦਾ ਸੀ। ਐਸ਼ ਤੋਂ ਕੋਈ ਰਈਸਾਂ ਨਵਾਬਾਂ ਵਾਲੀ ਅਯਾਸ਼ੀ ਨਾ ਸਮਝਿਆ ਜਾਵੇ। ਇੱਕ ਇੱਕ ਲੰਮੀ ਸੈਰ ਤੋਂ ਸ਼ੁਰੂ ਹੋ ਕੇ ਨੌ ਨੌ ਆਨਿਆਂ ਦੀ ਪਿਕਨਿਕ ਉੱਤੇ ਜਾ ਕੇ ਖਤਮ ਹੋ ਜਾਂਦੀ ਸੀ। ਤੇ ਇਸ ਵਿੱਚ ਸਾਨੂੰ ਜੋ ਸਵਾਦ ਆਉਂਦਾ ਸੀ, ਉਹ ਕਿਸੇ ਰਾਜੇ ਮਹਾਰਾਜੇ ਨੂੰ ਵੀ ਨਹੀਂ ਆਉਂਦਾ ਹੋਵੇਗਾ। ਉਸ ਦਿਨ ਅਸੀਂ ਦੋਹੇ ਜਣੇ ਆਪਣੇ ਤੀਹਾਂ ਦਿਨਾਂ ਦੀ ਮਜ਼ਦੂਰੀ ਜੇਬਾਂ ਵਿੱਚ ਪਾਈ ਜਾਂ ਛੁੱਟੀ ਤੋਂ ਬਾਅਦ ਘਰ ਵੱਲ ਆ ਰਹੇ ਸਾਂ ਤਾਂ ਮਾਸਟਰ ਮੈਨੂੰ ਕਹਿਣ ਲੱਗਾ, ਪਾਪਾ, ਸੁਪਨਿਆਂ ਦੇ ਸੰਬੰਧ ਵਿੱਚ ਤੇਰਾ ਕੀ ਖਿਆਲ ਹੈ? ਮੈਨੂੰ ਉਸ ਦੀਆਂ ਹੋਰ ਤਾਂ ਸਾਰੀਆਂ ਆਦਤਾਂ ਚੰਗੀਆਂ ਲੱਗਦੀਆਂ ਸਨ, ਪਰ ਉਸ ਦੀ ਆਦਤ ਜਿਹੜੀ ਨਿਰੀ ਕੰਨ ਖਾਊ, ਥਕਾਊ ਤੇ ਖੁਸ਼ਕ ਹੁੰਦੀ ਸੀ, ਤੋਂ ਮੈਂ ਬਹੁਤ ਕੰਨੀਂ ਕਤਰਾਉਂਦਾ ਸੀ। ਉਸ ਦਾ ਸਵਾਲ ਸੁਣਦਿਆਂ ਹੀ ਮੈਂ ਸੋਚਿਆ, ਬਸ ਹੁਣ ਇੱਥੇ ਨਵੀਂ ਬਹਿਸ ਦਾ ਮੁੱਢ ਬੱਝਾ ਸਮਝੋ। ਪਰ ਮੈਂ ਅਕਲਮੰਦੀ ਇਹ ਕੀਤੀ ਕਿ ਉਸ ਦੇ ਸਵਾਲ ਸੰਬੰਧੀ ਆਪਣੀ ਰਾਏ ਨਾ ਦੇ ਕੇ ਸਗੋਂ ਉਸ ਉੱਤੇ ਸਵਾਲ ਸ਼ੁਰੂ ਚੁੱਕ ਦਿੱਤਾ, ਤੇਰਾ ਆਪਣਾ ਕੀ ਖਿਆਲ ਹੈ? ਇਹ ਕਰਨ ਤੋਂ ਮੇਰਾ ਮਤਲਬ ਇਹ ਸੀ ਕਿ ਉਹ ਜੋ ਕੁਝ ਕਹੇਗਾ ਬਿਲਕੁਲ ਠੀਕ ਕਹਿ ਕੇ ਪੁਆੜਾ ਮੁਕਾ ਛੱਡਾਂਗਾ। ਉਹ ਬੋਲਿਆ, ਮੇਰਾ ਤੇ ਸੌ ਫੀਸਦੀ ਛੱਡ ਕੇ ਸੱਤ ਸੌ ਫੀਸਦੀ ਖਿਆਲ ਹੈ ਕਿ ਪ੍ਰਭਾਤ ਦਾ ਸੁਪਨਾ ਕਦੀ ਝੂਠਾ ਨਹੀਂ ਹੁੰਦਾ। ਇੱਕ ਵਾਰੀ ਨਹੀਂ, ਬੜੀ ਵਾਰੀ ਮੈਂ ਖੁਦ ਅਜ਼ਮਾ ਕੇ ਵੇਖ ਚੁੱਕਾ ਹਾਂ। ਤੇ ਮਾਸਟਰ ਨੇ ਇੱਕ ਲੰਮੀ ਸਲੰਮੀ ਲੜੀ ਸ਼ੁਰੂ ਕਰ ਦਿੱਤੀ। ਫਲਾਣੇ ਵੇਲੇ ਮੈਨੂੰ ਫਲਾਣਾ ਸੁਪਨਾ ਆਇਆ ਸੀ, ਜਿਸ ਦਾ ਇਹ ਸਿੱਟਾ ਨਿਕਲਿਆ ਅਤੇ ਉਸ ਤੋਂ ਬਾਅਦ ਐਵੇਂ ਹੋਇਆ ਆਦਿ। ਇੱਕ ਦੋ ਨਹੀਂ, ਕੁਝ ਸੱਤ ਅੱਠ ਵਾਕਿਏ ਸੁਣਾ ਕੇ ਉਸਨੇ ਪ੍ਰਭਾਤ ਦਾ ਸੁਪਨਾ ਸੱਚ ਹੋਣ ਦੇ ਹੱਕ ਵਿੱਚ। ਤੇ ਜਦ ਅਸੀਂ ਮੀਲ ਸਵਾ ਮੀਲ ਪੈਂਡਾ ਮੁਕਾ ਕੇ ਘਰ ਦੇ ਲਾਗੇ ਪਹੁੰਚੇ ਤਾਂ ਮਾਸਟਰ ਨੇ ਆਪਣੀ ਵਿਆਖਿਆ ਦਾ ਅੰਤਿਮ ਤੋੜਾ ਇਸ ਗੱਲ ਉੱਤੇ ਝਾੜਿਆ, ਤੇ ਪਾਪਾ, ਅੱਜ ਜਿਸ ਸੁਪਨੇ ਦਾ ਜ਼ਿਕਰ ਤੈਨੂੰ ਮੈਂ ਸੁਣਾਉਣ ਲੱਗਾ ਹਾਂ, ਮੇਰੀ ਗੱਲ ਤੂੰ ਪੱਥਰ ਉੱਤੇ ਲੀਕ ਸਮਝ ਕੇ ਸਮਝ ਲੈ। ਇਹ ਵੀ ਸੌ ਫੀਸਦੀ ਸੱਚਾ ਸਾਬਤ ਹੋਵੇਗਾ। ਹਾਂ ਦੱਸ, ਮੈਂ ਕੁਝ ਛਿੱਥਾ ਪੈ ਕੇ ਪੁੱਛਿਆ। ਮੈਨੂੰ ਡਰ ਸੀ ਕਿ ਸਿਲਸਿਲਾ ਬੰਦ ਹੋਵੇ ਕਿ ਨਾ। ਜੇਠ ਮਹੀਨੇ ਦੀ ਗਰਮੀ ਤੇ ਫਿਰ ਦੁਪਹਿਰਾਂ ਦਾ ਵੇਲਾ ਹੋਣ ਕਰਕੇ ਮੇਰਾ ਮਨ ਮੁੜਕੇ ਨਾਲ ਕਾਹਲਾ ਪੈ ਰਿਹਾ ਸੀ ਜੋ ਕਿਹੜੇ ਵੇਲੇ ਘਰ ਪਹੁੰਚ ਕੇ ਚੈਨ ਦਾ ਸਾਹ ਆਵੇ। ਪਰ ਮਖੌਲ ਨਾ ਉਡਾਈਂ ਮੇਰੀ ਗੱਲ ਦਾ। ਕਹਿਣ ਤੋਂ ਬਾਅਦ ਮਾਸਟਰ ਬੋਲਿਆ, ਅੱਜ ਪ੍ਰਭਾਤ ਵੇਲੇ ਮੈਨੂੰ ਸੁਪਨਾ ਆਇਆ ਹੈ ਕਿ ਮੇਰਾ ਬਾਂਡ ਦਾ ਇਨਾਮ ਨਿਕਲ ਆਇਆ ਏ। ਪਤਾ ਈ ਕਿੰਨਾ ਕੁ? ਪੰਜਾਹ ਪੰਜ ਹਜ਼ਾਰ ਦਾ। ਤੇ ਮੇਰਾ ਦਿਲ ਕਹਿ ਰਿਹਾ ਹੈ ਕਿ ਇਹ ਸੁਪਨਾ ਕਦੀ ਝੂਠਾ ਨਹੀਂ ਹੋ ਸਕਦਾ। ਮੈਂ ਬੜੀ ਮੁਸ਼ਕਲ ਨਾਲ ਹਾਸਾ ਰੋਕਿਆ। ਇੱਕ ਵਾਰ ਤਾਂ ਦਿਲ ਚਾਹਿਆ ਕਿ ਉਸ ਦਾ ਮੌਜੂ ਉਡਾਵਾਂ, ਪਰ ਕੁਝ ਤਾਂ ਗਰਮੀ ਨਾਲ ਘਬਰਾਇਆ ਹੋਇਆ ਸਾਂ। ਦੂਜਾ ਸੋਚਿਆ ਕਿ ਇਸ ਦੇ ਖਿਆਲੀ ਮਹਿਲ ਨੂੰ ਢਾਹ ਕੇ ਮੇਰੇ ਹੱਥ ਕੀ ਆਉਣਾ ਹੈ। ਸੋ ਮੈਂ ਦਾਬੀ ਜਿਹੀ ਆਵਾਜ਼ ਵਿੱਚ ਕਹਿ ਦਿੱਤਾ, ਪ੍ਰਮਾਤਮਾ ਕਰੇ ਸੱਚਾ ਹੀ ਸਾਬਤ ਹੋਵੇ ਤੇਰਾ ਇਹ ਸੁਪਨਾ। ਘਰ ਘਰ ਪਹੁੰਚਣ ਤੋਂ ਪਹਿਲਾਂ ਮਸਾਂ ਸਵੇਰ ਦੀ ਮਾਹਵਾਰੀ ਐਸ਼ ਦਾ ਪ੍ਰੋਗਰਾਮ ਚੱਕੀ ਦੇ ਪੁਲ ਤੇ ਜਾਣ ਦਾ ਪੱਕਾ ਕਰ ਲਿਆ। ਐਤਕੀ ਖਾਣ ਪੀਣ ਦਾ ਸਮਾਨ ਲਿਜਾਣ ਦੀ ਵਾਰੀ ਮਾਸਟਰ ਦੀ ਸੀ।
ਸਵੇਰੇ ਅਜੇ ਦਿਨ ਵੀ ਨਹੀਂ ਸੀ ਚੜ੍ਹਿਆ ਕਿ ਮਾਸਟਰ ਨੇ ਆ ਬੂਹਾ ਖੜਕਾਇਆ ਤੇ ਅੰਦਰ ਆਉਂਦਿਆਂ ਹੀ ਉਸਨੇ ਇੱਕ ਲੈਕਚਰ ਝਾੜਨਾ ਸ਼ੁਰੂ ਕਰ ਦਿੱਤਾ। ਬਈ ਕਮਾਲ ਏ, ਅਜੇ ਤੱਕ ਤੂੰ ਮੰਜੇ ਦੀ ਸਵਾਰੀ ਨਹੀਂ ਛੱਡੀ? ਛੁੱਟੀ ਦਾ ਮਤਲਬ ਇਹ ਤਾਂ ਨਹੀਂ ਹੁੰਦਾ ਕਿ ਆਦਮੀ ਅਪਾਹਜ ਬਣ ਜਾਵੇ ਬਿਲਕੁਲ। ਸਗੋਂ ਛੁੱਟੀ ਵਾਲੇ ਦਿਨ ਨੂੰ ਤਾਂ ਸਾਨੂੰ ਜ਼ਿਆਦਾ ਐਕਟਿਵ ਤੇ ਸਗੋਂ ਛੁੱਟੀ ਵਾਲੇ ਦਿਨ ਸਾਨੂੰ ਜ਼ਿਆਦਾ ਐਕਟਿਵ ਤੇ ਪਤਾ ਨਹੀਂ ਕਿੱਧਰ ਕਿੱਧਰ ਦੇ ਦ੍ਰਿਸ਼ਟਾਂਤ ਤੇ ਦ੍ਰਿਸ਼ਟਾਂਤ ਘੜਦਾ ਹੋਇਆ ਉਹ ਇਸ ਹੱਦ ਤੱਕ ਬੋਲੀ ਗਿਆ ਜਦ ਤੱਕ ਮੈਂ ਕੱਪੜਾ ਲੱਤਾ ਪਾ ਮੂੰਹ ਹੱਥ ਧੋ ਕੇ ਤਿਆਰ ਨਾ ਹੋ ਗਿਆ। ਟਿਫਨ ਕੈਰੀਅਰ ਉਸ ਦੇ ਕੋਲ ਸੀ। ਉਹ ਦੱਸਿਆ ਕਿ ਕਿਸ ਤਰ੍ਹਾਂ ਉਸਨੇ ਸ਼੍ਰੀਮਤੀ ਦੇ ਸੁੱਤਿਆਂ ਸੁੱਤਿਆਂ ਹੀ ਸਬਜ਼ੀ, ਚਟਣੀ, ਭੜਥਾ ਆਦਿ ਤਿਆਰ ਕਰਕੇ ਪਿਕਨਿਕ ਲਈ ਵੀ ਪਰੌਂਠੇ ਪਕਾ ਲਏ ਸਨ। ਅਖੀਰ ਅਸੀਂ ਸੈਰ ਨੂੰ ਨਹੀਂ, ਐਸ਼ ਨੂੰ ਨਿਕਲੇ ਸਾਂ। ਪ੍ਰੋਗਰਾਮ ਸੀ ਚੱਕੀ ਦੇ ਪੁਲ ਦਾ, ਜੋ ਕਾਫੀ ਲੰਬਾ ਪੈਂਡਾ ਸੀ। ਮੈਂ ਬਥੇਰਾ ਚਿੱਲਾਇਆ ਕਿ ਟਾਂਗਾ ਕਰ ਲਿਆ ਜਾਵੇ, ਰੁਪਈਏ ਸਵਾ ਰੁਪਈਏ ਦੀ ਤਾਂ ਗੱਲ ਹੈ, ਕੱਲ੍ਹ ਹੀ ਤਾਂ ਤਨਖਾਹ ਮਿਲਣੀ ਹੈ। ਪਰ ਮਾਸਟਰ ਨੇ ਜਿਉਂ ਕਫਾਇਤ ਸ਼ਾਰੀ ਉੱਤੇ ਲੈਕਚਰ ਕਰਨਾ ਸ਼ੁਰੂ ਕਰ ਦਿੱਤਾ ਕਿ ਮੀਲ ਸਵਾ ਮੀਲ ਦੀ ਦੂਰੀ ਤੇ ਜਾ ਕੇ ਉਸ ਦਾ ਲੈਕਚਰ ਖਤਮ ਹੋਇਆ। ਮੈਨੂੰ ਉਸਨੇ ਲਾਜਵਾਬ ਹੀ ਨਹੀਂ, ਕਾਇਲ ਵੀ ਕਰ ਲਿਆ ਕਿ ਸੱਚਮੁੱਚ ਸਾਨੂੰ ਪੈਸੇ ਦੀ ਪੂਰੀ ਪੂਰੀ ਕਦਰ ਕਰਨੀ ਚਾਹੀਦੀ ਹੈ। ਅਸੀਂ ਜੇ ਇੰਨੇ ਕੁ ਖੇਚਲ ਤੋਂ ਬਾਅਦ ਕਈ ਟਾਂਗਿਆਂ ਉੱਤੇ ਰੁਪਈਏ ਫੂਕਣ ਲੱਗੇ ਤਾਂ ਸਾਡੀ ਸੰਤਾਨ ਉੱਤੇ, ਸਾਡੀ ਸੰਸਕ੍ਰਿਤੀ ਉੱਤੇ, ਸਾਡੇ ਦੇਸ਼ ਉੱਤੇ, ਸਾਡੀ ਕੌਮ ਉੱਤੇ ਇਸ ਦਾ ਕਿੰਨਾ ਖਤਰਨਾਕ ਅਸਰ ਹੋਵੇਗਾ। ਮੁੱਕਦੀ ਮੁੱਕਦੀ ਗੱਲ, ਘੋੜਿਆਂ, ਖੱਚਰਾਂ ਤੇ ਲਸ਼ਕਰਾਂ ਵਿੱਚੋਂ ਰਾਹ ਬਣਾਉਂਦੇ, ਮਿਲਟਰੀ ਦੇ ਟਰੱਕਾਂ ਤੇ ਲਾਰੀਆਂ ਤੋਂ ਬਚਦੇ ਬਚਾਉਂਦੇ ਤੇ ਰੱਜਵਾਂ ਘੱਟਾ ਫੱਕਦੇ ਹੋਏ ਅਖੀਰ ਅਸੀਂ ਚੱਕੀ ਦੇ ਪੁਲ ਤੇ ਜਾ ਹੀ ਅੱਪੜੇ। ਸਾਰਾ ਦਿਨ ਖੂਬ ਐਸ਼ ਕੀਤੀ, ਠੰਡੀਆਂ ਛਾਵਾਂ ਮਾਣੀਆਂ, ਦਰਿਆ ਵਿੱਚ ਤਾਰੀਆਂ ਲਾਈਆਂ, ਪਰੌਂਠੇ ਛਕੇ, ਘਰਾਟਾਂ ਦੀ ਮੌਜ ਵੇਖੀ ਤੇ ਸਭ ਤੋਂ ਵੱਡੀ ਚੀਜ਼, ਮਾਸਟਰ ਕਿਰਪਾ ਰਾਮ ਦੀ ਜੀਵਨੀ ਦੇ ਅਨੇਕਾਂ ਸੁਆਦਲੇ ਕਿੱਸੇ ਸੁਣੇ। ਨਾਲ ਹੀ ਕਈ ਵੱਖੋ-ਵੱਖ ਵਿਸ਼ਿਆਂ ਉੱਤੇ ਉਸ ਦੇ ਲੈਕਚਰ ਵੀ ਹੋਏ। ਗਰਮੀ ਭਾਵੇਂ ਕੜਾਕੇ ਦੀ ਪੈ ਰਹੀ ਸੀ, ਪਰ ਸੈਰ ਦਾ ਸਵਾਦ ਵਾਹਵਾ ਆਇਆ। ਵਾਪਸੀ ਤੇ ਜਦ ਮਾਸਟਰ ਕਿਰਪਾ ਰਾਮ ਦਾ ਉਹੀ ਕਫਾਇਤੀ ਸਾਰੀ ਵਾਲਾ ਲੈਕਚਰ ਸ਼ੁਰੂ ਫੇਰ ਸ਼ੁਰੂ ਹੋਇਆ ਤਾਂ ਸੱਚੀ ਗੱਲ ਮੇਰੇ ਤਾਂ ਮਾਪੇ ਹੀ ਮਰ ਗਏ। ਇੱਕ ਸਾਰੇ ਦਿਨ ਦੀ ਥਕਾਵਟ, ਦੂਜਾ ਲੋਹੜੇ ਦੀ ਗਰਮੀ, ਕਦਮ ਪੁੱਟਣ ਨੂੰ ਵੱਡੇ ਹੀ ਰੂਹ ਨਾ ਕਰੇ। ਪਰ ਉਸ ਵੱਡੇ ਫਿਲਾਸਫਰ ਦੇ ਲੈਕਚਰਬਾਜ਼ੀ ਅੱਗੇ ਮੇਰੀ ਕੋਈ ਪੇਸ਼ ਨਾ ਗਈ। ਝੱਖ ਮਾਰ ਕੇ ਉਸ ਗਿੱਠੂ ਜਿਹੇ ਦੇ ਪਿੱਛੇ ਮੈਨੂੰ ਲੱਤਾਂ ਘੜੀਸਣੀਆਂ ਹੀ ਪਈਆਂ। ਪੁਲ ਤੋਂ ਦੂਰ ਕਿ ਅਸੀਂ ਅੱਧੀ ਕੁ ਮੀਲ ਦੀ ਵਾਟ ਤੇ ਪੁੱਜੇ ਸਾਂ ਕਿ ਪਿੱਛੋਂ ਸਾਈਕਲ ਦੀ ਘੰਟੀ ਖੜਕਾਉਂਦਾ ਇੱਕ ਬੰਦਾ ਸਾਡੇ ਕੋਲੋਂ ਨਿਕਲਿਆ ਤੇ ਜਾਂਦਾ ਜਾਂਦਾ ਉੱਚੀ ਆਵਾਜ਼ ਦੇ ਕੇ ਮੇਰੇ ਸਾਥੀ ਮਾਸਟਰ ਨੂੰ ਕਹਿ ਗਿਆ, ਮਾਸਟਰ ਜੀ, ਤੁਹਾਡਾ ਇੱਕ ਰਜਿਸਟਰੀ ਲਿਫਾਫਾ ਆਇਆ ਹੋਇਆ ਹੈ, ਭਲਕੇ ਘਰੇ ਰਹਿਣਾ, ਸਵੇਰੇ ਦਸ ਵਜੇ। ਇਹ ਡਾਕੀਆ ਸੀ ਸਾਡੇ ਇਲਾਕੇ ਦਾ। ਲਿਫਾਫਾ? ਮੇਰਾ ਲਿਫਾਫਾ? ਮਿਸਟਰ ਕੀ ਨਾਂ ਹੈ ਤੇਰਾ? ਉਹ ਗੱਲ ਤੇ ਸੁਣ ਜਾ।
ਇਹ ਮੈਂ ਕਿਹਾ। ਮਾਸਟਰ ਉੱਚੀ ਉੱਚੀ ਚਿੱਲਾਂਦਾ ਰਿਹਾ, ਪਰ ਸਾਈਕਲ ਸਵਾਰ ਰੁਕਿਆ। ਇੱਕ ਤਾਂ ਉਹ ਬੜਾ ਢਾਲੂ ਸੀ ਬਈ ਸਾਈਕਲ ਨੂੰ ਰੋਕਣਾ ਉਸ ਨੂੰ ਮੁਸ਼ਕਿਲ ਸੀ, ਦੂਜਾ ਸਾਈਕਲ ਸਵਾਰ ਸ਼ਾਇਦ ਜਲਦੀ ਵਿੱਚ ਸੀ। ਤੇ ਮੈਂ ਵੇਖਿਆ, ਲਫਾਫੇ ਦਾ ਨਾਂ ਸੁਣਿਆ ਹੀ ਮੇਰੇ ਸਾਥੀ ਖੁਸ਼ੀ ਨਾਲ ਪਾਗਲ ਜਿਹਾ ਹੋ ਉੱਠਿਆ। ਉਹ ਹੌਂਕਦਾ ਤੇ ਥਰਥਲਾਉਂਦਾ ਹੋਇਆ ਬੋਲਿਆ, ਵੇਖਿਆ ਈ ਪਾਪਾ, ਕੱਲ੍ਹ ਮੈਂ ਤੈਨੂੰ ਕਿਹਾ ਸੀ ਨਾ, ਪ੍ਰਭਾਤ ਦਾ ਸੁਪਨਾ ਕਦੀ ਝੂਠਾ ਨਹੀਂ ਹੁੰਦਾ। ਮੇਰਾ ਦਿਲ ਘੜੀ ਮੁੜੀ ਕਹਿੰਦਾ ਸੀ ਕਿ ਐਤਕੀ ਇਨਾਮ ਜ਼ਰੂਰ ਆਵੇਗਾ, ਭਾਵੇਂ ਸੂਰਜ ਇੱਧਰੋਂ ਦਾ ਇੱਧਰ ਚੜ੍ਹ ਪਵੇ, ਪ੍ਰਭਾਤ ਦਾ ਸੁਪਨਾ ਕਦੀ ਗਲਤ ਨਹੀਂ ਹੋ ਸਕਦਾ। ਸਾਡੇ ਅੰਦਰ ਕੁਦਰਤ ਨੇ ਇੱਕ ਭਵਿੱਖਦਰਸ਼ੀ ਤਾਕਤ ਵੀ ਪਾਈ ਹੋਈ ਹੈ, ਜਿਹੜੀ ਕਿਸੇ ਹੋਣ ਵਾਲੀ ਘਟਨਾ ਬਾਰੇ ਸਾਨੂੰ ਅਗੇਤਰਾ ਹੀ ਖ਼ਬਰਦਾਰ ਕਰ ਦਿੰਦੀ ਹੈ। ਵਿਗਿਆਨਕਾਂ ਨੇ ਮਨ ਦੇ ਹਿੱਸੇ ਦੱਸੇ ਨੇ, ਇੱਕ ਅਚੇਤ ਤੇ ਇੱਕ ਸੁਚੇਤ। ਅਚੇਤ ਮਨ ਦੀ ਮਸ਼ੀਨਰੀ ਨਿਰੀ ਪੂਰੀ। ਪਰ ਪਤਾ ਨਹੀਂ ਉਸ ਦੀ ਇਹ ਲੈਕਚਰਬਾਜ਼ੀ ਕਿੱਥੇ ਕੁ ਜਾ ਕੇ ਖਤਮ ਹੁੰਦੀ ਜੇ ਸਾਹਮਣਿਓਂ ਇੱਕ ਖਾਲੀ ਟਾਂਗਾ ਨਾ ਆ ਜਾਂਦਾ। ਮੇਰੀਆਂ ਲੱਤਾਂ ਦਰਦ ਨਾਲ ਚਿਲੂੰ ਚਿਲੂੰ ਕਰ ਰਹੀਆਂ ਸਨ। ਸੋਚਿਆ, ਭਾਵੇਂ ਮਾਸਟਰ ਮੰਨੇ ਨਾ ਮੰਨੇ, ਮੈਂ ਤਾਂ ਜ਼ਰੂਰ ਟਾਂਗਾ ਕਰ ਲੈਣਾ ਹੈ। ਸੈਰ ਕਰਨ ਆਏ ਹਾਂ, ਮੁਕਾਣ ਦੇਣ ਥੋੜ੍ਹਾ ਆਏ ਹਾਂ। ਟਾਂਗਾ ਨੇੜੇ ਪਹੁੰਚਿਆ। ਮੈਂ ਆਵਾਜ਼ ਦੇਣ ਹੀ ਪਿਆ ਸੀ ਕਿ ਮਾਸਟਰ ਨੇ ਪੂਰੇ ਠਾਠ ਨਾਲ ਇਹ ਪੁਕਾਰਿਆ, ਟਾਂਗੇ ਵਾਲੇ ਰੋਕ ਟਾਂਗਾ। ਉਸ ਦੀ ਅਨੋਖੀ ਅਦਾ ਵੇਖ ਮੈਂ ਹੱਕਾ ਬੱਕਾ ਰਹਿ ਗਿਆ। ਅਜੇ ਹੁਣੇ ਹੀ ਤਾਂ ਮੈਨੂੰ ਕਿਫਾਇਤੀ ਸ਼ਾਇਰੀ ਦੇ ਉਪਦੇਸ਼ ਦੇ ਰਿਹਾ ਸੀ। ਅਸੀਂ ਦੋਵੇਂ ਜਣੇ ਜਦ ਬੈਠ ਗਏ ਤਾਂ ਟਾਂਗੇ ਵਾਲੇ ਨੇ ਪਿਛਲੇ ਪਾਸਿਓਂ ਆਉਂਦਿਆਂ ਕੁਝ ਪੇਂਡੂਆਂ ਨੂੰ ਵੇਖ ਕੇ ਪੁਕਾਰਿਆ, ਚਲੋ ਇੱਕ ਦੋ ਸਵਾਰੀਆਂ ਸ਼ਹਿਰ ਨੂੰ ਚੱਲ ਓਏ। ਮੇਰਾ ਦੋਸਤ ਦਬਕੇ ਨਾਲ ਉਸ ਨੂੰ ਕਹਿਣ ਲੱਗਾ, ਅਸਾਂ ਸਾਲਮ ਲੈਣਾ ਏ। ਹਾਲਾ ਜੀ, ਕਹਿ ਕੇ ਕੋਚਵਾਨ ਨੇ ਘੋੜੇ ਨੂੰ ਛਾਂਟਾ ਲਾ ਦਿਆ। ਇੱਕ ਵਾਰ ਫੇਰ ਅਸਾਂ ਦੋਹਾਂ ਵੱਲ ਗਹੁ ਨਾਲ ਤੱਕਿਆ। ਸ਼ਾਇਦ ਦਿਲ ਵਿੱਚ ਉਹ ਕਹਿ ਰਿਹਾ ਸੀ, ਤੁਹਾਡੀ ਸ਼ਕਲ ਤੇ ਨਹੀਂ ਦਿਸਦੀ ਸਾਲਮ ਟਾਂਗਾ ਲੈ ਕਰਨ ਵਾਲੀ, ਕਿਤੇ ਨੌਸਰਬਾਜ਼ੀ ਤਾਂ ਨਹੀਂ ਕਰ ਰਹੇ। ਟਾਂਗਾ ਤੁਰ ਪਿਆ ਤੇ ਮੈਂ ਮਾਸਟਰ ਉੱਤੇ ਆਪਣੀ ਸ਼ੰਕਾ ਪ੍ਰਗਟ ਕਰ ਹੀ ਦਿੱਤੀ। ਮਾਸਟਰ, ਮਾਸਟਰ ਕਿੱਥੇ ਗਈ ਤੇਰੀ ਸੰਜਮ ਦੀ ਉਹ ਫਿਲਾਸਫੀ? ਉਹ ਉਸੇ ਸਿਧਾਂਤਕ ਲਹਿਜੇ ਵਿੱਚ ਕਹਿਣ ਲੱਗਾ, ਵੇਖੋ ਨਾ ਪਾਪਾ, ਵਕਤ ਦੀ ਕਦਰ ਕਰਨੀ ਆਦਮੀ ਦਾ ਸਭ ਤੋਂ ਪਹਿਲਾ ਫਰਜ਼ ਹੈ। ਸਾਡੇ ਲੋਕਾਂ ਦਾ ਵਕਤ ਸਸਤਾ ਨਹੀਂ ਕਿ ਰੁਪਈਏ ਦੋ ਰੁਪਏ ਬਦਲੇ ਜ਼ਾਇਆ ਕਰ ਦਈਏ। ਤੇ ਇਸ ਵਕਤ ਦੇ ਸਿਰਲੇਖ ਹੇਠ ਮਾਸਟਰ ਨੇ ਜਿਉਂ ਦਲੀਲਬਾਜ਼ੀ ਦੀ ਮਸ਼ੀਨ ਗਨ ਛੱਡੀ ਕਿ ਤੋੜ ਕਿ ਤੋੜ ਸ਼ਹਿਰ ਪਹੁੰਚ ਜਾਣ ਤੇ ਵੀ ਉਸ ਦਾ ਗੋਲੀ ਗੱਠਾ ਖਤਮ ਹੋਣ ਵਿੱਚ ਨਾ ਆਇਆ। ਵਿੱਚ ਵਿਚਾਲੇ ਮੈਂ ਇੱਕ ਦੋ ਵਾਰੀ ਪੁੱਛਣਾ ਚਾਹਿਆ ਕਿ ਇਸ ਤੋਂ ਪਹਿਲਾਂ ਤੇਰੀ ਇਹ ਵਕਤ ਬਚਾਉਣ ਦੀ ਫਿਲਾਸਫੀ ਕਿੱਥੇ ਗਈ ਸੀ? ਪਰ ਇਸ ਡਰੋਂ ਕਿ ਮਤੇ ਇਸ ਰੇਡੀਓ ਦਾ ਕੋਈ ਨਵਾਂ ਪ੍ਰੋਗਰਾਮ ਸ਼ੁਰੂ ਹੋ ਜਾਵੇ, ਦੜ ਵੱਟੀ ਬੈਠਾ ਰਿਹਾ। ਤੇ ਮੇਰੀ ਹੈਰਾਨੀ ਹੋਰ ਵੀ ਵਧ ਗਈ ਜਦ ਮੈਂ ਉਸ ਨੂੰ ਰਾਇਲ ਹੋਟਲ ਦੇ ਗੇਟ ਅੱਗੇ ਟਾਂਗਾ ਰੁਕਵਾਉਂਦਿਆਂ ਤੱਕਿਆ। ਨਾ ਨੁੱਕਰ ਕਰਦਿਆਂ ਵੀ ਉਹ ਮੈਨੂੰ ਖਿੱਚ ਘਸੀਟ ਕੇ ਹੋਟਲ ਦੇ ਅੰਦਰ ਲੈ ਗਿਆ ਤੇ ਉੱਥੋਂ ਜਦ ਸਾਢੇ ਪੰਜ ਰੁਪਇਆਂ ਦਾ ਬਿੱਲ ਉਤਾਰ ਕੇ ਉਹ ਬਾਹਰ ਨਿਕਲਿਆ ਤਾਂ ਅੱਗੇ ਉਹੀ ਟਾਂਗਾ ਖੜ੍ਹਾ ਸੀ। ਸ਼ਾਇਦ ਹੋਟਲ ਅੰਦਰ ਜਾਣ ਲੱਗਿਆਂ ਉਹ ਟਾਂਗੇ ਵਾਲੇ ਨੂੰ ਖੜ੍ਹਾ ਰਹਿਣ ਲਈ ਕਹਿ ਗਿਆ ਸੀ।
ਟਾਂਗੇ ਉੱਤੇ ਛੜੱਪਾ ਮਾਰ ਕੇ ਜਾ ਚੜ੍ਹਿਆ ਤੇ ਮੈਨੂੰ ਬਿਠਾਲ ਕੇ ਕਹਿਣ ਲੱਗਾ, ਪਾਪਾ, ਮੇਰੀ ਸਲਾਹ ਏ, ਸਬੱਬ ਨਾਲ ਆਏ ਹਾਂ, ਜ਼ਰਾ ਬਾਜ਼ਾਰੋਂ ਦੋ ਚਾਰ ਚੀਜ਼ਾਂ ਵੀ ਲੈਂਦੇ ਚੱਲੀਏ। ਤੇ ਜਦ ਮੈਂ ਮੇਰੇ ਕੋਲੋਂ ਨਾ ਰਿਹਾ ਗਿਆ ਤਾਂ ਮੈਂ ਉਸ ਨੂੰ ਪੁੱਛ ਹੀ ਬੈਠਾ, ਮਾਸਟਰ, ਤੇਰੀ ਹੋਸ਼ ਟਿਕਾਣੇ ਹੈ ਕਿ ਨਹੀਂ? ਉਹ ਜੇਬ ਚੋਂ ਬਟੂਆ ਕੱਢ ਕੇ ਉਸ ਵਿਚਾਲੇ ਨੋਟ ਗਿਣਦਾ ਹੋਇਆ ਬੋਲਿਆ, ਹੋਸ਼ ਵੀ ਹੈ ਤੇ ਬਟੂਏ ਵਿੱਚ ਰੁਪਈਏ ਵੀ ਤੀਹ ਪੈਂਤੀ ਮੌਜੂਦ ਨੇ। ਤੇ ਮੈਂ ਪੁੱਛਿਆ, ਤੇ ਮਹੀਨਾ ਸਾਰਾ ਬਾਬੇ ਸਾਹਿਬ ਬੈਠ ਕੇ ਗੁਜ਼ਾਰੇਂਗੇ? ਉਹ ਖੂਬ ਤਣ ਕੇ ਬੋਲਿਆ, ਤੂੰ ਵੀ ਪਾਪਾ ਨਿਰਾ ਪੁਰਾ ਸਾਧੂ ਏਂ, ਭਲਾ ਮੈਂ ਐਵੇਂ ਸ਼ਾਹ ਖਰਚੀ ਕਰਨ ਡਿਆ ਹੋਇਆ ਵਾਂ? ਮੇਰਾ ਇਨਾਮ ਆਇਆ ਏ ਇਨਾਮ, ਬਹੁਤਾ ਨਾ ਸਹੀ ਪੰਜ ਹਜ਼ਾਰ ਤਾਂ ਹੋਣਾ ਹੀ ਏ। ਇੰਨੀ ਵੱਡੀ ਰਕਮ ਪ੍ਰਾਪਤ ਹੋਣ ਦੀ ਖੁਸ਼ੀ ਵਿੱਚ ਜੇ ਦਸ ਵੀਹ ਰੁਪਈਏ ਖਰਚ ਹੋ ਵੀ ਗਏ ਤਾਂ ਕੀ ਇਹ ਸੌਦਾ ਮਹਿੰਗਾ ਏ? ਨਾਲੇ ਇੱਕ ਗੱਲ ਹੋਰ ਵੀ, ਬੜੇ ਮੁਸ਼ਕਲ ਹੈ ਨਾ ਪਾਪਾ, ਭਈ ਤੂੰ ਵੇਖ ਲਈਂ, ਭਲਕੇ ਜਿਉਂ ਹੀ ਇਨਾਮ ਦੇ ਰੁਪਈਏ ਤੇਰੀ ਭਰਜਾਈ ਦੀ ਨਜ਼ਰੀਂ ਪੈਣਗੇ, ਬਸ ਮੇਰੇ ਕੋਲ ਉਸਨੇ ਕੌਡੀ ਵੀ ਨਹੀਂ ਛੱਡਣੀ। ਫਿਰ ਫੋਲ ਬਹੇਗੀ, ਆਪਣੀਆਂ ਵਹੀਆਂ, ਐਨੇ ਮਹੀਨਿਆਂ ਦਾ ਕਿਰਾਇਆ ਦੇਣਾ ਏ, ਭਾਨੇ ਸ਼ਾਹ ਦਾ ਚਾਰ ਸੌ ਸਣੇ ਵਿਆਜ ਚੁਕਾਣਾ ਏ ਤੇ ਹੋਰ ਪਤਾ ਨਹੀਂ ਕੀ ਕੀ। ਮੈਂ ਕਹਿਨਾ, ਸਬੱਬ ਨਾਲ ਤਨਖਾਹ ਦੇ ਰੁਪਈਏ ਹੱਥ ਵਿੱਚ ਆਏ ਨੇ, ਹੋਰ ਤਾਂ ਨਹੀਂ ਛੋਟੇ ਕਾਕੇ ਵਾਸਤੇ ਦੋ ਚਾਰ ਚੀਜ਼ਾਂ ਹੀ ਲੈ ਚੱਲਾਂ। ਰੱਬ ਦੀ ਸਹੁੰ ਪਾਪਾ, ਇਹ ਕੋਈ ਬੜਾ ਭਾਗਾਂ ਵਾਲਾ ਜੀਅ ਆਇਆ ਏ ਸਾਡੇ ਘਰ, ਨਹੀਂ ਤੇ ਭਲਾ ਇਹ ਮੂੰਹ ਤੇ ਮਸਰਾਂ ਦੀ ਦਾਲ। ਮੇਰੇ ਵਰਗਿਆਂ ਨੇ ਕਦੇ ਸੌ ਰੁਪਏ ਦੀ ਸ਼ਕਲ ਨਹੀਂ ਸੀ ਦੇਖੀ। ਜਿਹੜਾ ਭਗਵਾਨ ਆਪਣੇ ਨਾਲ ਹਜ਼ਾਰਾਂ ਰੁਪਈਏ ਦੀ ਪੂੰਜੀ ਲੈ ਕੇ ਆਇਆ ਏ, ਕੀ ਮੇਰਾ ਇਤਨਾ ਵੀ ਫਰਜ਼ ਨਹੀਂ ਕਿ ਉਸ ਦੇ ਆਰਾਮ ਲਈ ਦਸ ਵੀਹ ਰੁਪਈਏ ਕੁਰਬਾਨ ਕਰ ਦਿਆਂ? ਕੁਝ ਤੇ ਮੈਂ ਸੁਭਾਵਿਕ ਹੀ ਘੱਟ ਬੋਲਣ ਵਾਲਾ ਹਾਂ ਤੇ ਕੁਝ ਮਾਸਟਰ ਦੀਆਂ ਤਕਰੀਰਾਂ ਤੋਂ ਕਤਰਾਂਦਾ ਸਾਂ, ਸੋ ਚੁੱਪ ਕਰ ਰਿਹਾ ਹਾਂ। ਹਾਂ ਵਿੱਚ ਹਾਂ ਮਿਲਾਈ ਗਿਆ ਤੇ ਦੜ ਵੱਟ ਕੇ ਟਾਂਗੇ ਵਿੱਚ ਬੈਠਾ ਰਿਹਾ। ਟਾਂਗਾ ਸਾਨੂੰ ਕਾਫੀ ਚਿਰ ਬਾਜ਼ਾਰਾਂ ਵਿੱਚ ਘੁਮਾਉਂਦਾ ਫਿਰਾਉਂਦਾ ਫਿਰਿਆ। ਮਾਸਟਰ ਕਿਰਪਾ ਰਾਮ ਬੱਚੇ ਲਈ ਫਰਾਕਾਂ, ਦੁੱਧ ਪੀਣ ਵਾਲੀ ਬਲੈਤੀ ਬੋਤਲ, ਗਲੈਸਕੋ ਦਾ ਡੱਬਾ, ਬਿੱਬ, ਜਰਾਬਾਂ, ਬਿਸਕੁਟਾਂ ਦੇ ਡੱਬੇ ਤੇ ਹੋਰ ਜਾਣੇ ਕੀ ਕੀ ਪੁੜੀਆਂ ਤੇ ਡੱਬਿਆਂ ਵਿੱਚ ਬੰਨ੍ਹਿਆ ਹੋਇਆ। ਗਲੀ ਵਿੱਚ ਪਹੁੰਚ ਕੇ ਅਸੀਂ ਟਾਂਗੇ ਤੋਂ ਉਤਰੇ ਤੇ ਸਮਾਨ ਉਤਾਰਿਆ। ਮਾਸਟਰ ਨੇ ਕਿਰਾਇਆ ਦੇਣ ਲਈ ਜਦ ਬਟੂਆ ਖੋਲ੍ਹਿਆ ਤੇ ਉਸ ਵਿੱਚ ਤਿੰਨ ਰੁਪਈਆਂ ਤੋਂ ਵੱਧ ਰਕਮ ਬਾਕੀ ਨਹੀਂ ਸੀ। ਟਾਂਗੇ ਦਾ ਕਿਰਾਇਆ ਪੂਰਾ ਕਰਨ ਲਈ ਬਾਕੀ ਬਾਰਾਂ ਆਰੇ ਮੈਨੂੰ ਦੇਣੇ ਪਏ। ਖੁਤਖੁਤੀ ਮੈਨੂੰ ਵੀ ਰਾਤੀਂ ਕਾਫੀ ਰਹੀ। ਸੋਚਦਾ ਰਿਹਾ ਸਾਂ, ਵੇਖਿਆ ਕਿੰਨੀ ਕੁ ਰਕਮ ਮਿਲਦੀ ਸੂ। ਦੂਜੇ ਦਿਨ ਡਾਕੀਏ ਦੀ ਆਉਣ ਦੀ ਉਡੀਕ ਵਿੱਚ ਮਾਸਟਰ ਡੇਢ ਦੋ ਘੰਟੇ ਲੇਟ ਸਕੂਲ ਪਹੁੰਚਿਆ। ਖਾਲੀ ਪੀਰੀਅਡ ਵੇਲੇ ਮੈਂ ਉਸ ਦੀ ਕਲਾਸ ਵਿੱਚ ਜਾ ਕੇ ਕਾਹਲੀ-ਕਾਹਲੀ ਪੁੱਛਿਆ, ਸੁਣਾ ਮਾਸਟਰ? ਤੇ ਹੋਰ ਕੁਝ ਪੁੱਛਣ ਤੋਂ ਪਹਿਲਾਂ ਹੀ ਉਸਨੇ ਜੇਬ ਵਿੱਚੋਂ ਇੱਕ ਰਜਿਸਟਰੀ ਲਿਫਾਫਾ ਕੱਢ ਕੇ ਮੇਰੇ ਹੱਥ ਵਿੱਚ ਫੜਾ ਦਿੱਤਾ, ਜਿਸ ਵਿਚਲੀ ਚਿੱਠੀ ਪੜ੍ਹਨ ਦੀ ਮੈਨੂੰ ਲੋੜ ਨਹੀਂ ਹੀ ਨਹੀਂ ਰਹੀ ਜਦ ਉਸ ਦੇ ਸਰਨਾਮੇ ਉੱਤੇ ਮੇਰੀ ਨਜ਼ਰ ਪਈ, ਨੋਟਿਸ ਬਨਾਮ ਮਾਸਟਰ ਕਿਰਪਾ ਰਾਮ।
ਅਲਰਾਕਮ ਲਾਲਾ ਭਾਨੇ ਸ਼ਾਹ। ਮੇਰੇ ਦਿਲ ਨੂੰ ਬੜਾ ਸਦਮਾ ਪਹੁੰਚਿਆ ਤੇ ਉਸ ਦੀ ਮੂਰਖਤਾ ਉੱਤੇ ਗੁੱਸਾ ਵੀ ਆਇਆ, ਪਰ ਹੈਰਾਨੀ ਵਾਲੀ ਗੱਲ ਸੀ ਕਿ ਮਾਸਟਰ ਦੇ ਚਿਹਰੇ ਉੱਤੇ ਫਿਕਰ ਦਾ ਕੋਈ ਚਿੰਨ੍ਹ ਨਹੀਂ ਸੀ। ਮੇਰੇ ਹੋਰ ਕੁਝ ਪੁੱਛਣ ਤੋਂ ਪਹਿਲਾਂ ਹੀ ਉਹ ਸਦਾ ਵਰਗੇ ਸਿਧਾਂਤਕ ਲਹਿਜੇ ਵਿੱਚ ਬੋਲਿਆ, ਅਸਲ ਵਿੱਚ ਪਾਪਾ, ਪ੍ਰਭਾਤ ਦਾ ਸੁਪਨਾ ਝੂਠਾ ਤੇ ਨਹੀਂ ਹੁੰਦਾ, ਕਦੇ ਗਲਤ ਹੋ ਹੀ ਨਹੀਂ ਸਕਦਾ। ਇੱਕ ਵਾਰੀ ਛੱਡ ਕੇ ਪੰਜਾਹ ਵਾਰੀ ਅਜਮਾਈ ਹੋਈ ਗੱਲ ਹੈ। ਪਰ ਫਰਕ ਇਹ ਲੱਗ ਗਿਆ ਕਿ ਸੁਪਨਾ ਸ਼ਾਇਦ ਪ੍ਰਭਾਤ ਤੋਂ ਅਗੇਤਰਾ ਜਾਂ ਪਿਛੇਤਰਾ ਆਇਆ ਹੋਵੇਗਾ। ਤੇ ਜਿਉਂ ਹੀ ਉਹ ਸੁਪਨੇ ਅਤੇ ਵਕਤ ਦੇ ਸੰਬੰਧ ਵਿੱਚ ਇੱਕ ਨਵੀਂ ਬਹਿਸ ਛੇੜਨ ਦੀ ਲੜੀ ਸ਼ੁਰੂ ਕਰਨ ਲੱਗਾ ਤੇ ਮੈਂ ਬੁੱਲ੍ਹ ਟੁੱਕਦਿਆਂ ਕਿਹਾ, ਮੜ੍ਹੀਆਂ ਵਿੱਚ ਜਾਏ ਤੇਰਾ ਸੁਪਨਾ ਤੇ ਨਾਲੇ ਵਕਤ। ਮੈਂ ਪੁੱਛਣਾ, ਕੱਲ੍ਹ ਜੋ ਸਾਰੀ ਤਨਖਾਹ ਫੂਕ ਆਇਆ ਸੈਂ, ਹੁਣ ਮਹੀਨਾ ਭਰ ਮਿੱਟੀ ਖਾ ਕੇ ਗੁਜ਼ਾਰਾ ਕਰੇਂਗਾ? ਉਹ ਆਪਣੇ ਸੁਭਾਵਿਕ ਲਾਪਰਵਾਹ ਢੰਗ ਵਿੱਚ ਕਹਿਣ ਲੱਗਾ, ਖਾਣ ਦਾ ਫਿਕਰ ਨਾ ਕਰ ਮੇਰੇ ਦੋਸਤ, ਮੈਂ ਖਾਵਾਂਗਾ ਵਹੁਟੀ ਦੀਆਂ ਗਾਲ੍ਹਾਂ ਤੇ ਉਹ ਖਾਵੇਗੀ ਮੇਰਾ ਸਿਰ। ਉਸ ਦੀ ਹਾਲਤ ਵੇਖ ਕੇ ਨਾਲੇ ਹਾਸਾ ਆ ਰਿਹਾ ਸੀ ਅਤੇ ਨਾਲੇ ਰੋਣਾ, ਪਰ ਉਹ ਲਾਪਰਵਾਹ ਢੋਲਾ ਉਸੇ ਤਰ੍ਹਾਂ ਹੀ ਹੀ ਕਰ ਕੇ ਹੱਸੀ ਜਾ ਰਿਹਾ ਸੀ। ਕਹਾਣੀ ਸਮਾਪਤ। ਧੰਨਵਾਦ।